ਦੋਸਤੋ, ਹੁਸ਼ਿਆਰਪੁਰ ਦੇ ਵਿੱਚ ਜੋ ਵੀ ਬੱਚੇ ਦੇ ਨਾਲ ਹੋਇਆ, ਉਸ ਤੋਂ ਬਾਅਦ Punjab ਦੇ ਵਿੱਚ ਇੱਕ ਲਹਿਰ ਚਲਾਈ ਜਾ ਰਹੀ ਆ, ਭਈਏ ਭਜਾਓ Punjab ਬਚਾਓ। ਤਾਂ ਦੋਸਤੋ, ਬੇਨਤੀ ਹੈ ਇਸ ਵੀਡੀਓ ਨੂੰ ਪੂਰਾ ਦੇਖਿਓ, ਸ਼ੇਅਰ ਕਰਿਓ ਤਾਂ ਕਿ ਆਪਾਂ ਅਸਲ ਲੜਾਈ ਦੀ ਪਛਾਣ ਕਰ ਸਕੀਏ। ਤਾਂ ਦੋਸਤੋ, ਜਿਹੜੀ ਗੱਲ ਆ ਕਿ ਭਈਏ ਭਜਾਓ Punjab ਬਚਾਓ, ਤਾਂ ਭਈਏ ਭਜਾਉਣ ਦੇ ਨਾਲ Punjab ਨਹੀਂ ਬਚਣਾ, ਕਿਉਂਕਿ ਭਈਏ ਭਜਾਉਣ ਦੇ ਨਾਲ ਅਸੀਂ ਆਪਣਾ ਵੀ ਨੁਕਸਾਨ ਕਰਾਂਗੇ ਤੇ ਆਪਣੇ ਜਿਹੜੇ ਬਾਹਰਲੀਆਂ ਸਟੇਟਾਂ 'ਚ ਭਾਈ ਬੈਠੇ ਆ ਉਹਨਾਂ ਦਾ ਵੀ ਨੁਕਸਾਨ ਕਰਾਂਗੇ। ਤਾਂ ਅਸਲ ਲੜਾਈ ਕੀ ਆ? ਅਸਲ ਲੜਾਈ ਭਈਏ ਭਜਾਉਣਾ ਨਹੀਂ, ਅਸਲ ਲੜਾਈ ਲੀਡਰਾਂ ਨੂੰ ਭਜਾਉਣਾ। ਲੀਡਰਾਂ ਨੂੰ ਘੇਰੋ, ਉਹਨਾਂ ਤੇ ਦਬਾਅ ਪਾਓ, ਸਰਕਾਰ ਤੋਂ ਕਾਨੂੰਨ ਬਣਾਓ ਕਿ ਕੋਈ ਵੀ ਇੱਥੇ ਆ ਕੇ ਵੋਟ ਨਾ ਬਣਾ ਸਕੇ, ਜ਼ਮੀਨ ਨਾ ਖਰੀਦ ਸਕੇ ਤੇ ਜਿਹੜਾ ਵੀ ਬੰਦਾ ਆਵੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ। ਤੇ ਜਿਸ ਤਰੀਕੇ ਇਹ ਬੱਚੇ ਨਾਲ ਹੋਇਆ, ਇਹੋ ਜਿਹੇ ਕੇਸਾਂ ਦੇ ਵਿੱਚ ਇੱਕ ਮਿਸਾਲੀ ਸਜ਼ਾ, ਰੂਹ ਕੰਬਾਊ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਹੋਰ ਇਦਾਂ ਕਰਨ ਤੋਂ ਪਹਿਲਾਂ 10 ਵਾਰੀ ਸੋਚੇ। ਤਾਂ ਦੋਸਤੋ, ਅਸਲ ਲੜਾਈ ਆਪਣੀ ਇਹ ਹੈ, ਜੇਕਰ ਤੁਸੀਂ ਇਹ ਕਰ ਲਿਆ ਤਾਂ ਤੁਸੀਂ ਜਿੱਤ ਜਾਓਗੇ, ਪਰ ਸਿਰਫ ਭਈਏ ਭਜਾਉਣ ਦੇ ਨਾਲ Punjab ਨਹੀਂ ਬਚਣਾ। ਜੇ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।